Ekta Lehar ਦੀ ਟੀਮ ਇਸ ਵਕਤ ਨਕੋਦਰ ਦੇ ਨਜ਼ਦੀਕ ਗਹੀਰਾਂ ਤੋਂ ਅੱਗੇ ਜਿਹੜੀ ਬਈ ਆ, ਬਈ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਜਿੱਥੇ ਕਿ ਪਾਣੀ ਕਾਫੀ ਵੱਧ ਚੁੱਕਾ ਆ। ਪਾਣੀ ਕਾਫੀ ਵੱਧ ਚੁੱਕਾ ਔਰ ਲਾਗੇ ਛਾਗੇ ਦੇ ਪਿੰਡਾਂ ਨੂੰ ਪਾਣੀ ਇਹ ਜਿਹੜਾ ਮਾਰ ਕਰ ਰਿਹਾ ਵਾ। ਔਰ ਨਾਲ ਨਾਲ ਜਿਹੜੇ ਪਿੱਛੇ ਝੁੱਗੀਆਂ ਦਿਖਾ ਰਿਹਾ ਮੈਂ ਤੁਹਾਨੂੰ, ਝੁੱਗੀਆਂ ਵੀ ਸਾਰੀਆਂ ਇਹ ਪਾਣੀ ਦੇ ਵਿੱਚ ਅ, ਡੁੱਬ ਚੁੱਕੀਆਂ ਆ ਔਰ ਇਹ ਸੜਕਾਂ ਤੇ ਆ ਚੁੱਕੇ ਆ। ਪਾਣੀ ਮੀਂਹ ਲਗਾਤਾਰ ਪੰਜਾਬ ਦੇ ਵਿੱਚ ਜਾਰੀ ਆ। ਮੀਂਹ ਨੇ ਮਾਰ, ਹੜ੍ਹਾਂ ਦੀ ਮਾਰ ਪਈ ਹੋਈ ਆ। ਸਤਲੁਜ ਹੋਵੇ, ਰਾਵੀ ਹੋਵੇ ਜਾਂ ਬਿਆਸ ਹੋਵੇ, ਸਾਰਿਆਂ ਦੇ ਵਿੱਚ ਪਾਣੀ ਵਧਿਆ ਹੋਇਆ। ਇਸੇ ਤਰ੍ਹਾਂ ਹੀ ਨਕੋਦਰ ਦੀ ਬਈ ਤੇ ਦਿਖਾ ਰਹੇ ਆ, ਨਕੋਦਰ ਜਲੰਧਰ ਰੋਡ ਤੇ ਜਿਹੜੀ ਬਈ ਦਾ ਉਹਦਾ ਪਾਣੀ ਦਾ ਬਹਾਅ ਵੀ ਦੇਖ ਲਓ। ਇੱਕ ਪਾਣੀ ਜਿਹੜਾ ਉਹ ਪਿੰਡਾਂ ਦੇ ਵਿੱਚੋਂ ਆ ਰਿਹਾ ਵਾ, ਕਿੰਨੀ ਤੇਜ਼ੀ ਦੇ ਨਾਲ ਉਹ ਖੱਤਿਆਂ ਦੇ ਵਿੱਚੋਂ ਪਾਣੀ ਆ ਕੇ ਬਈ ਦੇ ਵਿੱਚ ਆ ਰਿਹਾ ਵਾ। ਇਹ ਪਾਣੀ ਕਿੱਥੇ ਤੱਕ ਮਾਰ ਕਰੇਗਾ, ਇਹ ਤਾਂ ਟਾਈਮ ਦੱਸੇਗਾ। ਤੁਹਾਡਾ?
ਸੁਰੇਸ਼।
ਸੁਰੇਸ਼, ਕਿੱਥੇ ਰਹਿੰਦੇ ਹੋ?
ਇੱਥੇ ਬਈ ਤੇ ਰਹਿੰਦੇ ਹਾਂ।
ਕੀ ਹਾਲਾਤ ਆ ਇਸ ਵਕਤ ਇੱਥੇ?
ਤੇ ਹਾਲਾਤ ਤਾਂ ਬਹੁਤ ਬੁਰੇ ਹੈਗੇ ਜੀ। ਪੰਜ ਦਿਨ ਹੋ ਗਏ ਪਾਣੀ ਪੂਣੀ ਆ ਰਿਹਾ, ਉੱਪਰੋਂ ਵੀ ਪਾਣੀ ਪਈ ਜਾਂਦਾ। ਸਾਨੂੰ ਖਾਣ ਪੀਣ ਦਾ ਕੋਈ ਸਾਧਨ ਹੀ ਹੈ ਨਹੀਂ, ਨਾ ਕੋਈ ਪ੍ਰਸ਼ਾਸਨ ਆ ਕੇ ਦੇਖਦਾ। ਇੱਥੇ ਆਉਂਦੇ ਆ, ਬਾਕੀ ਸਾਰੇ ਫੋਟੋ ਖਿੱਚਦੇ ਨਿਕਲ ਜਾਂਦੇ, ਕਰਦਾ ਕੋਈ ਕੁਛ ਨਹੀਂ।
ਇੱਥੇ ਤੇ ਖਾਣ ਪੀਣ ਦਾ ਗੁਜ਼ਾਰਾ ਕਿੱਦਾਂ ਚੱਲ ਰਿਹਾ ਇੱਥੇ?
ਕੋਈ ਵੀ ਨਹੀਂ ਆਇਆ। ਖਾਣ ਪੀਣ ਤਾਂ ਬਸ ਜਿਹੜਾ ਕੁਝ ਸੀਗਾ ਮਾੜਾ ਮੋਟਾ ਸਮਾਨ, ਉਹੀ ਖਾ ਰਹੇ ਬਸ।
ਉਹ ਸਮਾਨ ਵੀ ਖਰਾਬ ਹੋਇਆ ਤੁਹਾਡਾ ਇੱਥੇ?
ਸਮਾਨ ਸਮਾਨ ਤਾਂ ਦੇਖੋ ਜਿੱਦਾਂ ਪਿਆ ਹੀ ਆ, ਆ ਦੇਖੋ।
ਹੂੰ ਹੂੰ
ਜਿਹੜਾ ਕੁਝ ਕੱਢਣਾ ਸੀਗਾ ਕੱਪੜੇ ਲੱਤੇ ਉਹ ਕੱਢ ਲਏ, ਬਾਕੀ ਤਾਂ ਹੈਗਾ ਉੱਦਾਂ ਹੀ।
ਕਿੰਨੇ ਘਰ ਆ ਤਕਰੀਬਨ ਇੱਥੇ?
ਇਹ ਇੰਨੇ ਜ- ਜਿਹੜੇ ਡੁੱਬੇ ਨਾ ਉਹ ਤੇ ਪਚਵੰਜਾ ਹੈਗੇ ਆ ਘਰ।
ਪਚਵੰਜਾ ਘਰ ਡੁੱਬੇ ਆ?
ਆਹੋ।
ਨਹੀਂ, ਹੁਣ ਪ੍ਰਸ਼ਾਸਨ ਤੁਹਾਡੇ ਕੋਲ ਨਹੀਂ, ਜਦੋਂ ਕੋਈ ਇਲੈਕਸ਼ਨ ਹੁੰਦਾ ਵੋਟਾਂ ਲਈ ਸਾਰੇ ਆ ਜਾਂਦੇ ਆ?
ਵੋਟਾਂ ਲਈ ਤਾਂ ਸਾਰੇ ਆ ਜਾਂਦੇ ਆ ਸਰ।
ਵੋਟਾਂ ਬਣੀਆਂ ਆ?
ਵੋਟਾਂ ਸਭ ਦੀ ਬਣੀ ਆ।
ਵੋਟਾਂ ਲਈ ਆ ਜਾਂਦੇ ਆ।
ਵੋਟਾਂ ਲਈ ਸਾਰੇ ਆ ਜਾਂਦੇ ਆ।
ਤੇ ਜਦੋਂ ਇਦਾਂ ਦਾ ਕੋਈ ਮਾਰ ਪੈਂਦੀ ਆ ਮਦਦ ਕਰਨ ਲਈ?
ਕੋਈ ਵੀ ਨਹੀਂ ਆਂਦਾ।
ਕੋਈ ਨਹੀਂ?
ਉਹ ਕਹਿੰਦੇ ਪ- ਇਹ ਤਾਂ ਕੁਦਰਤੀ ਮਾਰ ਹੈਗੀ ਆ।
ਅੱਛਾ।
ਹੁਣ ਕਿੱਥੇ ਕਿੱਥੇ ਜਾਈਏ, ਉਹ ਪ੍ਰਸ਼ਾਸਨ ਇਹ ਕਹੀ ਜਾਂਦਾ ਸਾਨੂੰ।
ਨਹੀਂ, ਕੁਦਰਤੀ ਮਾਰ ਤਾਂ ਹੈਗੀ ਆ, ਬੱਚਿਆਂ ਨੂੰ ਖਾਣ ਨੂੰ ਤਾਂ ਕੋਈ ਚਾਹੀਦਾ ਕਿ ਨਹੀਂ?
ਖਾਣ ਪੀਣ ਨੂੰ ਤਾਂ ਚਾਹੀਦਾ ਹੀ ਆ। ਮੈਂ ਫੋਨ ਕਰ ਕਰਕੇ ਪਰੇਸ਼ਾਨ ਹੋ ਗਿਆ।
ਆਸ਼ਵਾਸਨ ਦੇਈ ਜਾਂਦੇ ਆ, ਕਹਿੰਦੇ ਆ ਬਈ ਕਰਾ ਦਿਆਂਗੇ, ਕਰਾ ਦਿਆਂਗੇ, ਆਂਦਾ ਕੋਈ ਵੀ ਨਹੀਂ।
ਆਂਦਾ ਕੋਈ
ਆਂਦਾ ਕੋਈ ਵੀ ਨਹੀਂ।
ਕੀ ਮੰਗ ਹੁਣ ਤੁਹਾਡੀ?
ਮੰਗ ਕੀ ਹੈ ਯਾਰ, ਕੋਈ ਰਾਸ਼ਨ ਪਾਣੀ ਮਿਲੇ ਬੱਚਿਆਂ ਨੂੰ ਖਾਣ ਵਾਸਤੇ, ਹੋਰ ਕੀ ਮੰਗ ਹੋਣੀ ਹੈ? ਰਾਸ਼ਨ ਪਾਣੀ ਤਾਂ ਮਿਲੇ ਕਮ ਸੇ ਕਮ।
ਅੱਜ ਤੋਂ ਪਹਿਲੇ ਕ- ਅਹ, ਕਿੰਨੇ ਸਾਲ ਪਹਿਲੇ ਇਦਾਂ ਦਾ ਪਾਣੀ ਆਇਆ ਸੀ ਇੱਥੇ?
ਨਹੀਂ ਨਹੀਂ, ਇਹ ਛੇ ਸਾਲ ਬਾਅਦ ਆਇਆ। ਛੇ ਸਾਲ ਪਹਿਲਾਂ ਵੀ ਆਇਆ ਸੀਗਾ।
ਛੇ ਸਾਲ ਪਹਿਲੇ ਆਇਆ ਸੀ।
ਛੇ ਸਾਲ ਪਹਿਲਾਂ ਵੀ ਆਇਆ ਸੀਗਾ। ਉਹ ਤਾਂ ਮੇਰੇ ਘਰਾਂ 'ਚ ਘਰਾਂ ਤੋਂ ਉੱਪਰ ਸੀਗਾ ਉਸ ਟਾਈਮ।
ਇਹ ਪਾਣੀ ਹੁਣ ਘਟ ਰਿਹਾ ਕੋਈ ਵੱਧ ਰਿਹਾ ਹੈ?
ਕੱਟਿਆ ਸੀ ਕੱਲ।
ਹਾਂ।
ਹੁਣ ਫੇਰ ਵੱਧ ਗਿਆ, ਹੁਣ ਜ਼ਿਆਦਾ ਹੀ ਵੱਧ ਗਿਆ। ਉਹ ਉੱਥੇ ਤੱਕ ਆ ਗਿਆ, ਪਹਿਲਾਂ ਇੱਥੇ ਤੱਕ ਸੀਗਾ, ਹੁਣ ਉੱਥੇ ਤੱਕ ਆ ਗਿਆ।
ਇਹ ਪਾਣੀ ਕਿੱਥੇ ਕਿੱਥੇ ਤੱਕ ਮਾਰ ਕਰਦਾ ਤਕਰੀਬਨ ਪਿੱਛੋਂ?
ਜਦੋਂ ਮਾਰ ਕਰਦਾ ਤਾਂ ਪੂਰਾ ਉਹ ਉੱਥੇ ਤੱਕ ਚੱਲ ਜਾਂਦਾ।
ਪਿੱਛੇ ਤੱਕ ਜਾਂਦਾ।
ਪਿੱਛੇ ਪਿੱਛੇ ਤੱਕ।
ਤੁਹਾਡਾ ਕੀ ਨਾਂ ਜੀ? ਕੀ ਨਾਮ?
ਕੈਲਾਸ਼।
ਹਾਂ?
ਕੈਲਾਸ਼।
ਇੱਥੇ ਰਹਿੰਦੇ ਹੋ?
ਹਾਂ।
ਘਰ ਬਚ ਗਿਆ ਤੁਹਾਡਾ ਇੱਥੇ?
ਬਚਣਾ ਕੀ ਹੋਆ, ਸਾਰਾ ਪਾਣੀ ਕੁਲੀਆ ਚ ਚੱਲ ਗਿਆ ਸਾਡੇ। ਇੱਕ ਤੋਂ ਉੱਤੋਂ ਦੀ ਮਾਰ ਹੈਗੀ, ਨਾ ਕੋਈ ਤਰਪਾਲ ਹੈ ਕਿਸੇ ਕੋਲ, ਕੁਛ ਹੈ। ਮੀਂਹ ਚ ਰਹਿੰਦੇ ਉਹ ਗਣਪਤੀ ਸਰਵੇ ਚ ਨੇ।
ਪੁੱਛਦੇ ਵੀ ਨਹੀਂ।
ਆਹੋ।
ਹੁਣ ਤੁਹਾਡੇ ਘ- ਘਰ ਵਿੱਚ ਪਾਣੀ ਹੈ ਹੁਣ?
ਪਾਣੀ ਹੈਗਾ ਜੀ, ਵੇਖ ਲਓ ਉੱਤੇ ਤੱਕ ਹੈਗਾ।
ਉੱਪਰ ਤੱਕ ਹੈ।
ਆਹੋ।
ਕੀ ਮੰਗ ਹੈ ਤੁਹਾਡੀ?
ਸਾਡੀ ਤਾਂ ਮੰਗ ਆਹੀ ਹੈਗੀ ਤੇ ਕੋਈ ਤਰਪਾਲਾ ਮਿਲੇ ਸਾਨੂੰ, ਕੋਈ ਸਾਧਨ ਮਿਲੇ ਰੋਟੀ ਪਾਣੀ ਦੀ। ਬੱਚਿਆਂ ਨੂੰ ਛੱਡ ਕੇ ਕੋਈ ਕੰਮ ਤੇ ਵੀ ਜਾ ਨਹੀਂ ਹੁੰਦਾ ਵਾ। ਕਿਤੇ ਕੰਮ ਕੁੰਮ ਤੇ ਚੱਲ ਗਏ ਤੇ ਇੱਧਰ ਨੂੰ ਬੱਚੇ ਰੁੜ ਜਾਣੇ ਆ ਸਾਡੇ।
ਬੱਚਿਆਂ ਦਾ ਵੀ ਧਿਆਨ ਰੱਖਣਾ।
ਆਹੋ, ਬੜੀ ਮਿਹਰਬਾਨੀ।
ਪ੍ਰਸ਼ਾਸਨ ਨੇ ਕੋਈ ਕਿਹਾ ਨਹੀਂ ਉੱਚੀ ਜਗ੍ਹਾ ਤੇ ਆ ਜਾਓ ਕਿਤੇ, ਛੱਡ ਕੇ ਜਗ੍ਹਾ ਨੂੰ?
ਉਹ ਕੋਈ ਆਉਂਦੇ ਨਹੀਂ, ਨਾ ਕੋਈ ਜਾਂਦੇ ਨਹੀਂ ਇੱਧਰੋਂ। ਆਪਾਂ ਹੀ ਆਪਣੇ ਮਤਲਬ ਨਾਲ ਬੈਠੇ ਆ ਰੋਡ ਤੇ ਥਾਈ।
ਰੋਡ ਤੇ ਬੈਠ।
ਆਹੋ।
ਮੇਰਾ ਨਾਂ ਗੁਰਜੀਤ ਸਿੰਘ ਭਾਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਕੰਗ ਸਾਬੂ ਜੀ।
ਕੰਗ ਸਾਬੂ। ਇਹ ਪਾਣੀ ਭਾਈ ਕਿੱਥੇ ਤੱਕ ਮਾਰ ਕਰਦਾ ਜਿਹੜਾ ਇਹ?
ਇਹ ਭਾਜੀ ਪਾਣੀ ਹੁਣ ਖੱਤਿਆਂ ਦੇ ਵਿੱਚੋਂ ਭਾਜੀ ਤਾਂ ਪਿੱਛੋਂ ਜਦੋਂ ਫਿਰ ਬਈ ਚੜ ਗਈ ਸਾਡੇ ਪਿੰਡ।
ਹਾਂ।
ਇਹ ਕੱਲ ਘਟ ਗਿਆ ਸੀ, ਅੱਜ ਫੇਰ ਵੱਧ ਗਿਆ ਜੀ।
ਅੱਜ ਫੇਰ ਵੱਧ ਗਿਆ।
ਹਾਂਜੀ।
ਤੇ ਕਿੰਨੇ ਦਿਨਾਂ ਤੋਂ ਇਹ ਵਧਿਆ ਪਾਣੀ ਤਕਰੀਬਨ?
ਇਹ ਭਾਜੀ ਹਫਤਾ ਹੋ ਗਿਆ ਪੂਰਾ।
ਹਫਤਾ ਹੋ ਗਿਆ।
ਹਾਂਜੀ।
ਇੱਥੇ ਕੋਈ ਪ੍ਰਸ਼ਾਸਨ ਵੱਲੋਂ ਆਇਆ ਕੋਈ ਇੱਥੇ?
ਕੋਈ ਨਹੀਂ ਭਾਜੀ, ਇੱਥੇ ਤਾਂ ਬਸ ਆਉਂਦੇ ਕਹਿ ਲਓ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਹਾਂਜੀ, ਇਹ ਹੁਣ ਇਹ ਵਿਚਾਰੇ ਗਰੀਬ ਬੰਦੇ ਆ, ਹੁਣ ਇਹਨਾਂ ਦਾ ਔਖਾ ਨਹੀਂ।
ਹਾਂ।
ਹਾਂਜੀ ਹਾਂਜੀ।
ਤੇ ਲਾਗੇ ਛਾਗੇ ਤੇ ਪਿੰਡਾਂ 'ਚ ਵੀ ਪਾਣੀ ਚੱਲ ਗਿਆ?
ਪਾਣੀ ਹਾਂਜੀ, ਤੁਹਾਨੂੰ ਕਿਹਾ ਵੀ ਹੁਣ ਜਿੱਦਾਂ ਮੋਹਰੇ ਅਮਾਣਾ ਆ, ਅਮਾਣਾ ਆ, ਕੰਗ ਸਾਬੂ ਆ ਹੁਣ ਮਗਰੋਂ, ਤੇ ਤਿੰਨ ਚਾਰ ਪਿੰਡ ਜਿੱਦਾਂ ਇਹਦੀ ਮਾਰਚ ਆਉਂਦੇ ਆ ਭਾਜੀ।
ਕਿਹੜੇ ਕਿਹੜੇ ਪਿੰਡ? ਸਾਰੇ ਮਾਰ।
ਹਾਂਜੀ ਹਾਂਜੀ ਹਾਂਜੀ, ਇੱਦਾਂ ਵੀ ਬਹੁਤ ਔਖਾ ਹੋ ਜਾਂਦਾ ਜੀ। ਹੁਣ ਮੀਂਹ ਆ ਵੀ ਉੱਪਰ ਆ, ਹੁਣ ਉੱਧਰ ਵੀ ਕਿੰਨਾ ਪਾਣੀ ਆਇਆ, ਬਹੁਤ ਬੁਰਾ ਹਾਲ ਆ ਨਾ।
ਬਿਲਕੁਲ ਬਿਲਕੁਲ ਜੀ, ਹੜ੍ਹ ਚਾਰੇ ਪਾਸੇ ਆ ਰਿਹਾ ਆ।
ਹਾਂਜੀ ਹਾਂਜੀ।
ਪਰ ਜੇ ਇਹ ਕੁਛ ਅ, ਕਿੰਨੀ ਕਿੰਨਾ ਚਿਰ ਪਹਿਲੇ ਆਇਆ ਪਾਣੀ ਇੱਥੇ?
ਇਹ ਭਾਜੀ ਹਫਤਾ ਹੋ ਗਿਆ, ਜਦੋਂ ਪਾਣੀ ਮਗਰੋਂ ਛੱਡਿਆ ਉਦੋਂ ਦਾ ਆਇਆ ਜੀ।
ਉਦੋਂ ਦਾ।
ਹਾਂਜੀ ਹਾਂਜੀ।
ਵੱਧ ਹੀ ਰਿਹਾ ਜਾਣੀ।
ਵੱਧ ਹੀ ਰਿਹਾ ਜੀ, ਕਹਿ ਲਓ ਕੱਲ ਘਟ ਗਿਆ ਸੀ, ਪਰ ਹੁਣ ਜਿੰਨਾ ਅੱਜ ਮੀਂਹ ਪਿਆ, ਹੁਣ ਕੱਲ ਦਾ ਫੇਰ ਮੀਂਹ ਦੱਸ ਰਿਹਾ ਨਾ, ਤੇ ਫੇਰ ਔਖਾ ਹੀ ਆ।
ਹਾਂ ਹਾਂ।
ਹਾਂਜੀ।
ਤੇ ਤੁਹਾਡੇ ਕੀ ਵੀ ਤੁਹਾਨੂੰ ਇਹਨਾਂ ਦੀ ਕੋਈ ਮਦਦ ਕਰਨੀ ਚਾਹੀਦੀ, ਹੈਲਪ ਕਰਨੀ ਚਾਹੀਦੀ ਇਹਨਾਂ ਦੀ?
ਭਾਜੀ ਸਾਰਿਆਂ ਨੂੰ ਚਾਹੀਦੀ ਆ, ਸਾਰਿਆਂ ਨੂੰ ਚਾਹੀਦੀ ਆ ਨਾ।
ਬਿਲਕੁਲ। ਇਹਨਾਂ ਦਾ ਤਾਂ ਕਹਿਣਾ, ਕਹਿੰਦੇ ਵੋਟਾਂ ਵੇਲੇ ਸਾਰੇ ਆ ਜਾਂਦੇ ਆ, ਉੱਦਾਂ ਮਦਦ ਕੋਈ ਨਹੀਂ ਕਰਦਾ ਆ ਕੇ।
ਹਾਂ, ਉਹ ਵੀ ਚਾਹੀਦਾ ਨਾ, ਪ੍ਰਸ਼ਾਸਨ ਨੂੰ ਚਾਹੀਦਾ ਭਾਜੀ, ਉਹ ਜਿਹੜੇ ਬੰਦੇ ਆ ਹੁਣ ਸਾਰੇ ਜੇ ਉਦੋਂ ਆਉਂਦੇ ਆ, ਹੁਣ ਵੀ ਹੈਲਪ ਕਰਨੀ ਚਾਹੀਦੀ ਹੈ ਨਾ। ਹਾਂਜੀ।
ਕੀ ਨਾਂ ਤੁਹਾਡਾ ਜੀ?
ਗੁਰਜੀਤ ਸਿੰਘ।
ਬਹੁਤ ਬਹੁਤ ਧੰਨਵਾਦ ਜੀ। ਵੀਰ ਦੇ ਨਾਲ ਕੀ ਨਾਂ ਜੀ ਤੁਹਾਡਾ?
ਗੁਰਮੀਤ ਸਿੰਘ।
ਕਿਹੜਾ ਪਿੰਡ ਆ ਜੀ?
ਬੋਪਰਾਂ ਕਲਾਂ।
ਬੋਪਾ ਰਾਏਪੁਰਾ। ਇਹ ਜਿਹੜਾ ਇਹ ਬਈ ਦਾ ਪਾਣੀ ਆ, ਕਿੰਨੇ ਦਿਨ ਹੋ ਗਏ ਵਧੇ ਨੂੰ ਇਹਨੂੰ ਤਕਰੀਬਨ?
ਚਾਰ ਦਿਨ ਹੋ ਗਏ।
ਚਾਰ ਦਿਨ ਹੋ ਗਏ ਆ। ਇਹ ਕਿੱਥੇ ਕਿੱਥੇ ਤੱਕ ਮਾਰ ਕਰ ਰਿਹਾ ਪਾਣੀ? ਇੱਧਰ ਸਾਹਮਣੇ ਦੇਖੋ।
ਮਾਰ ਮਾਰ ਤਾਂ ਇਹ ਬਹੁਤ ਦੂਰ ਤੱਕ ਕਰਦਾ, ਜਿੱਦਾਂ ਖੇਤਾਂ ਤੋਂ ਗਾਂਹ ਜਿਹੜੇ ਖੇਤ ਆ ਨੀਵੇਂ ਆ, ਝੋਨੇ ਡੁੱਬੇ ਆ ਨਾਲ ਨਾਲ, ਘੱਟੋ ਘੱਟ ਦਸ ਦਸ ਖੇਤ ਡੁੱਬੇ ਹੋਣੇ ਆ ਨਾਲ ਲੱਗਦੇ ਬਈ ਦੇ।
ਹਾਂ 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 ਹੂੰ
ਇੱਥੋਂ ਤਾਂ ਘੱਟ ਆ, ਲਾਗੇ ਜਾ ਕੇ ਬਹੁਤ ਨੀਵੇਂ ਖੇਤ ਆ,
ਯਾਨੀ ਝੋਨੇ ਦਾ ਕਾਫੀ ਨੁਕਸਾਨ ਹੋ ਚੁੱਕਾ, ਝੋਨੇ ਦਾ ਕਾਫੀ ਲੱਗਿਆ ਲੱਗ ਗਿਆ।
ਬਹੁਤ ਆ ਲਾਗੇ ਲਾਗੇ।
ਤੇ ਇੱਕ ਜਿਹੜੀਆਂ ਝੁੱਗੀਆਂ ਝੁੱਗੀਆਂ ਦਾ ਵੀ ਸਾਰੀਆਂ ਡੁੱਬ ਚੁੱਕੀਆਂ ਇਹ ਤਕਰੀਬਨ।
ਹਾਂਜੀ, ਝੁੱਗੀਆਂ 'ਚ ਪਾਣੀ ਫਿਰਿਆ, ਸਾਰੇ ਉੱਠੇ ਹੀ ਆ ਉੱਦਾਂ ਦਾ।
ਅੱਛਾ, ਜਿਹੜੇ ਛੋਟੇ ਇਲਾਕੇ ਲੱਗਦੇ ਨਾਲ ਨਾਲ ਪਿੰਡਾਂ ਦੇ।
ਪਿੰਡ ਜਿੱਦਾਂ ਆਹ ਮੁੱਦਾ ਹੋ ਗਿਆ ਅਤੇ ਹੇਰਾਂ ਹੋ ਗਿਆ ਅਤੇ ਅਵਾਣਾ ਹੋ ਗਿਆ, ਇੱਧਰ ਪਿੱਛੇ ਬੇਂਡਲ ਚੱਕਾਂ, ਜਿੰਨੀਆਂ ਜ਼ਮੀਨਾਂ ਲੱਗਦੀਆਂ ਇੱਦਾਂ ਉੱਚੇ ਨੀਵੇਂ ਖੇਤ ਹੁੰਦੇ ਜਿਵੇਂ ਬਈ ਦੇ ਨਾਲ, ਆਹ ਉੱਚੀ ਆ ਨੀਵੀਂ ਆ, ਉਹ ਸਾਰੇ ਡੁੱਬੇ ਆ।
ਕਿ ਹਾਂ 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 ਅੱਛਾ, ਸਾਰੇ ਡੁੱਬੇ ਆ।
ਹਾਂਜੀ,
ਤੇ ਇੱਥੇ ਕੋਈ ਪ੍ਰਸ਼ਾਸਨ ਪਹੁੰਚਿਆ? ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਪਹੁੰਚਿਆ ਕੋਈ ਇੱਥੇ?
ਤੁਹਾਡੇ ਸਾਹਮਣੇ ਆ, ਇੱਥੇ ਕਿਹਨੇ ਪਹੁੰਚਣਾ।
ਕੋਈ ਨਹੀਂ ਪਹੁੰਚਿਆ। ਕੋਈ ਇੱਥੇ ਕੋਈ ਮ- ਪਹੁੰਚੇ ਹੋਣ ਪਿੰਡਾਂ ਦੇ ਵਿੱਚ, ਕੋਈ ਪ੍ਰਸ਼ਾਸਨ ਦੇ ਪਹੁੰਚੇ ਹੋਣ?
ਆ ਝੁੱਗੀਆਂ ਵਾਲਿਆਂ ਨੂੰ ਜ਼ਰੂਰ ਉਹ ਠਾਲ ਕੇ ਗਾਂਹ ਪਿਛਾਂਹ ਭੇਜਿਆ ਉਹਨਾਂ ਨੇ, ਉੱਦਾਂ
ਅੱਛਾ, ਕੋਈ ਮਦਦ ਕੀਤੀ ਇਹਨਾਂ ਦੀ ਉਹਨਾਂ ਨੇ?
ਮਦਦ ਨਹੀਂ, ਉਹਨਾਂ ਨੂੰ ਪੁੱਛ ਲਓ ਬਾਕੀ ਤੁਸੀਂ।
ਨਹੀਂ। ਧੰਨਵਾਦ।
ਤਰਲੋਕ ਸਿੰਘ ਕੰਗ ਸਾਹਿਬ।
ਕਿਹੜਾ ਪਿੰਡ ਆ ਜੀ? ਕੰਗ ਸਾਬੂ। ਇਹ ਪਾਣੀ ਜਿਹੜਾ ਕਿੱਥੇ ਤੱਕ ਮਾਰ ਕਰਦਾ ਜੀ? ਇਹ
ਇਹ ਪਾਣੀ ਇਦਾਂ ਖਿਲਰਦਾ, ਸਾਰੇ ਮਾਰ ਹੀ ਕਰਦਾ, ਲੱਗ ਲੱਗ ਮਾਰ ਹੀ ਕਰਦਾ।
ਸਾਰੇ ਮਾਰ ਹੀ ਕਰਦਾ। ਕਿੰਨੇ ਦਿਨ ਤੋਂ ਪਾਣੀ ਆਇਆ?
ਪਾਣੀ ਕਈ ਦਾ ਨਹੀਂ ਹੋ ਗਿਆ।
ਕਈ ਦਿਨ ਹੀ ਹੋ ਗਏ।
ਹਾਂ ਜੀ ਹਾਂ।
ਇੱਥੇ ਕੋਈ ਪ੍ਰਸ਼ਾਸਨ ਵੱਲੋਂ ਆਇਆ ਕੋਈ ਇੱਥੇ?
ਆਪਾਂ ਨੂੰ ਪਤਾ ਨਹੀਂ, ਕੋਈ ਆਇਆ ਨਹੀਂ ਮੇਰੇ ਹਿਸਾਬ ਨਾਲ, ਨਹੀਂ ਆਇਆ।
ਨਹੀਂ ਆਇਆ।
ਹਾਂ, ਇਹ ਤਾਂ ਇਹਨਾਂ ਨੂੰ ਪਤਾ ਜਿਹੜੇ ਲਾਗੇ ਇੱਥੇ ਬੈਠੇ।
ਲੱਗੇ ਦੇ ਇੱਥੇ ਪਿੰਡ ਆਇਆ।
ਅਸੀਂ ਤਾਂ ਪਿੰਡੋਂ ਆਏ ਹਾਂ। ਹਾਂਜੀ ਹਾਂਜੀ।
ਪਿੰਡ ਦੇ ਹਾਲਾਤ, ਪਿੰਡ ਦੇ ਹਾਲਾਤ, ਪਿੰਡ ਦੇ ਵਿੱਚ ਠੀਕ ਆ।
ਪਿੰਡ ਅਜੇ ਤਾਂ ਠੀਕ ਆ। ਹਾਂ,
ਇਹ ਜਿਹੜਾ ਪਾਣੀ ਆ ਕੋਈ ਲਾਗੇ ਦੇ ਪਿੰਡਾਂ ਨੂੰ ਵੀ ਮਾਰ ਕਰਦਾ ਲਾਗੇ ਛਾਗੇ ਦੇ?
ਕਰਦਾ ਲਾਗੇ ਲਾਗੇ ਕਰਦਾ ਮਾਰ।
ਕਿਹੜੇ ਕਿਹੜੇ ਪਿੰਡ ਨੂੰ?
ਹਾਂ, ਪਿੰਡ ਇਹਦੇ ਪਿੱਛੇ ਖੁਣਖਣਾ, ਉਹਨਾਂ ਨੂੰ ਕਰਦਾ ਮਾਰ।
ਅੱਛਾ ਅੱਛਾ ਅੱਛਾ,
ਹਾਂ, ਗਾਂਹ ਵੀ ਜਿਹੜੇ ਲਾਗੇ ਲਾਗੇ ਲੱਗਦੇ ਡੇਰੇ, ਉਹਨਾਂ ਨੂੰ ਮਾਰ ਕਰਦਾ।
ਠੀਕ ਹੈ। ਉਹ ਏਕਤਾ ਲਹਿਰ ਤੇ ਦਿਖਾ ਰਿਹਾ ਸੀ ਨਕੋਦਰ ਦੇ ਬਈ ਦੀਆਂ, ਜਿਹੜਾ ਨਕੋਦਰ ਗਹੀਰਾ ਤੋਂ ਅੱਗੇ ਜਾ ਕੇ ਬਈ ਆ, ਬਈ ਦੇ ਵਿੱਚ ਪਾਣੀ ਕਾਫੀ ਵੱਧ ਚੁੱਕਾ ਆ, ਕਾਫੀ ਮਾਰ ਕਰ ਚੁੱਕਾ ਆ। ਇੱਥੇ ਜਿਹੜੀਆਂ ਝੁੱਗੀਆਂ ਆ ਸਾਰੀਆਂ ਡੁੱਬ ਚੁੱਕੀਆਂ ਆ। ਜਿਵੇਂ ਲੋਕਾਂ ਨਾਲ ਅਸੀਂ ਗੱਲਬਾਤ ਕੁਛ ਕੀਤੀ ਆ, ਉਹਨਾਂ ਨੇ ਕਿਹਾ ਲਾਗੇ ਲਾਗੇ ਦੇ ਪਿੰਡਾਂ ਤੱਕ ਇਹ ਪਾਣੀ ਮਾਰ ਕਰਦਾ ਆ। ਔਰ ਇਹਨਾਂ ਨੇ ਇੱਥੇ ਤੱਕ ਕਿਹਾ ਪ੍ਰਸ਼ਾਸਨ ਇੱਥੇ ਤੱਕ ਕੋਈ ਨਹੀਂ ਪਹੁੰਚਿਆ। ਜਦੋਂ ਕਹਿੰਦੇ ਵੋਟਾਂ ਲੈਣੀਆਂ ਹੁੰਦੀਆਂ ਤਾਂ ਉਦੋਂ ਪ੍ਰਸ਼ਾਸਨ ਆ ਜਾਂਦਾ ਆ। ਸੋ ਇਹਨਾਂ ਗਰੀਬਾਂ ਦੀ ਵੀ ਕਿਸੇ ਨੇ ਸੁੱਧ ਨਹੀਂ ਲਈ, ਕਿਉਂਕਿ ਪਾਣੀ ਦੇ ਵਿੱਚ ਇਹਨਾਂ ਦੇ ਘਰ ਡੁੱਬ ਚੁੱਕੇ ਆ। ਕਹਿੰਦੇ ਖਾਣ ਨੂੰ ਹੈ ਨਹੀਂ, ਬੱਚਿਆਂ ਦੇ ਕੋਲ ਖਾਣ ਨੂੰ ਹੈ ਨਹੀਂ। ਤੋ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਵਾ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਇਹਨਾਂ ਨੂੰ ਖਾਣ ਪੀਣ ਨੂੰ ਇੱਥੇ ਕੋਈ ਕੁਛ ਨਾ ਕੁਛ ਜ਼ਰੂਰ ਪਹੁੰਚਾਇਆ ਜਾਵੇ ਔਰ ਇਹ ਉੱਚੀ ਜਗ੍ਹਾ ਤੇ ਆ ਜਾ ਖਾਣ। ਤਸਵੀਰਾਂ ਸਮਾਨ ਸਾਰੀਆਂ ਬਈ ਦੀਆਂ ਦਿਖਾ ਰਹੇ ਆ, ਬਈ ਕਾਫੀ ਚੜ੍ਹ ਚੁੱਕੀ ਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।